ਜੀ। ਸਤਿ ਸ਼੍ਰੀ ਅਕਾਲ ਦੋਸਤੋ, welcome back to my YouTube channel. ਤੇ ਆਪਾਂ ਪਹੁੰਚ ਚੁੱਕੇ ਅੱਜ ਦਿੱਲੀ, ਤੇ ਦਿੱਲੀ ਆਪਾਂ ਪਹੁੰਚ ਚੁੱਕੇ ਹਾਂ ਗਾਂਧੀ ਦਰਸ਼ਨ। ਗਾਂਧੀ ਦਰਸ਼ਨ ਵਿੱਚ ਪਹੁੰਚ ਚੁੱਕੇ ਹਾਂ। ਤੁਹਾਨੂੰ ਦਿਖਾਉਣਾ ਇੱਥੇ ਗਾਂਧੀ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਸਾਰੀਆਂ ਅਲੱਗ-ਅਲੱਗ, ਤੁਹਾਨੂੰ ਦਿਖਾਉਣਾ ਹੈ। ਸ਼ਾਇਦ ਤੁਸੀਂ ਜਦੋਂ ਦਿੱਲੀ ਆਏ ਹੋ ਤਾਂ ਜ਼ਰੂਰ ਦੇਖਿਓ ਗਾਂਧੀ ਨਗਰ, ਗਾਂਧੀ ਦਰਸ਼ਨ ਸੌਰੀ। ਤੇ ਤੁਹਾਨੂੰ ਸਾਰੀਆਂ ਮੂਰਤੀਆਂ ਦਿਖਾਉਣਾ ਇੱਧਰ ਆਪਾਂ। ਸਭ ਤੋਂ ਪਹਿਲਾਂ ਇੱਧਰ ਦੇਖੋ, ਇੱਧਰ ਗਾਂਧੀ ਜੀ ਦੀ ਮੂਰਤੀ ਕਾਫੀ ਵੱਡੀ ਲੱਗੀ ਹੋਈ ਹੈ। ਇਹ ਤੁਹਾਨੂੰ ਦਿਖਾਉਣਾ ਹੈ ਗਾਂਧੀ ਜੀ ਦੇ ਤਿੰਨ ਬਾਂਦਰ ਸੀਗੇ। ਬੁਰਾ ਮਤ ਦੇਖੋ, ਬੁਰਾ ਮਤ ਸੁਣੋ ਔਰ ਬੁਰਾ ਮਤ ਬੋਲੋ। ਬਹੁਤ ਘੈਂਟ ਮੂਰਤੀਆਂ ਲੱਗੀਆਂ ਹੋਈਆਂ, ਕਿਉਂਕਿ ਟਾਈਮ ਥੋੜ੍ਹਾ ਕਰਕੇ ਆਪਾਂ ਸਿਰਫ ਆਹੀ ਪਾਰਕ ਇਕੱਲੀ ਘੁੰਮੀ ਆ, ਨਹੀਂ ਤੁਹਾਨੂੰ ਹੋਰ ਵੀ ਬਹੁਤ ਚੀਜ਼ਾਂ ਸੀ ਜੋ ਦਿਖਾਉਣੀਆਂ ਸੀਗੀਆਂ। ਆਹ ਚਰਖਾ ਦੇਖ ਲਓ। चरखा हमारे लिए सिर्फ आर्थिक आज़ादी का ताना बाना ही नहीं बुन सकता, वह हमारे विचारों तथा हमारी भावनाओं को क्रांति ला सकता है। ਤੇ ਇੱਧਰ ਝੂਲੇ ਬਣੇ ਹੋਏ ਆ, ਤੇ ਇੱਧਰ ਗਾਂਧੀ ਜੀ ਤੁਹਾਨੂੰ ਹੈ ਬਸ ਆ ਤੁਹਾਨੂੰ ਦਿਖਾਉਣਾ। ਇੱਧਰ ਆ ਬੰਦੇ ਸਰੀਆਂ ਦੇ ਬੰਦੇ ਬਣਾਏ ਹੋਏ ਆ, ਦੇਖੋ ਤੁਸੀਂ ਗੌਰ ਨਾਲ ਦੇਖੋ, ਕੁਝ ਬੰਦੇ ਬਣਾਏ ਹੋਏ ਆ, ਭੂਤ, ਮਤਲਬ ਭੂਤ ਆ ਪਤਾ ਨਹੀਂ ਬੰਦੇ ਯਾਰ। ਤੇ ਇੱਧਰ ਵਿੱਚ ਬਹੁਤ ਸ਼ਾਨਦਾਰ ਤਰੀਕੇ ਨਾਲ ਸਜਾਇਆ ਗਿਆ, ਬਣਾਈਆਂ ਗਈਆਂ ਮੂਰਤੀਆਂ। ਇੱਧਰ ਕਾਫੀ ਲੰਮੀ ਪਾਰਕ ਹੈ, ਇੱਧਰ ਵੀ ਇੱਧਰ ਵੀ ਕਾਫੀ ਲੰਮੀ ਪਾਰਕ, ਉੱਧਰ ਅਗਲੇ ਪਾਸੇ ਵੀ ਗਾਂਹ ਵੀ। ਜੇ ਤੁਸੀਂ ਆਉਣੇ ਹੋ ਦਿੱਲੀ ਤਾਂ ਜ਼ਰੂਰ ਦੇਖ ਕੇ ਜਾਇਓ। ਇੱਧਰ ਗਾਂਧੀ ਸਾਈਕਲ ਚਲਾ ਰਹੇ ਨੇ ਇੱਧਰ। ਹੋਰ ਵੀ ਮੂਰਤੀਆਂ ਨੇ, ਉਹ ਗਾਂਧੀ ਉਧਰ ਚਰਖਾ ਕੱਤ ਰਹੇ ਨੇ। ਇਹ ਆ ਗਾਂਧੀ ਦਰਸ਼ਨ, ਇੱਧਰ ਬੈਠੇ ਹੋਏ ਨੇ ਗਾਂਧੀ ਜੀ, ਪਿਕਸ ਕਰਵਾਉਣਾ ਚਾਹੁੰਦੇ ਆ। ਇੱਧਰ ਚਰਖਾ ਕੱਤ ਰਹੇ ਨੇ। ਕਾਫੀ ਵੱਡੀ ਮੂਰਤੀ ਬਣੀ ਹੋਈ ਆ। ਉਹ ਪਰਲੇ ਪਾਸੇ ਗਾਂਧੀ ਨਗਰ, ਪਰਲੇ ਪਾਸੇ ਆਪਣੇ ਕੋਲ ਜਾਣ ਜਾਣਾ, ਨਹੀਂ ਤਾਂ ਉੱਧਰ ਪਾਰਕ ਬਹੁਤ ਘੈਂਟ ਪਰਲੇ ਪਾਸੇ ਤੁਹਾਨੂੰ ਦਿਖਾਉਣੀ ਸੀ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਪਾਰਕ ਗਾਂਧੀ ਦਰਸ਼ਨ। ਤੇ ਮੈਨੂੰ ਬਹੁਤ ਆਨੰਦ ਆਇਆ, ਕਿਉਂਕਿ ਟਾਈਮ ਥੋੜ੍ਹਾ, ਵਾਪਸ ਵੀ ਜਾਣਾ ਅੱਜ ਆਪਾਂ। ਤੇ ਬਾਕੀ ਵਲੌਗ ਆਪਾਂ ਤੁਹਾਨੂੰ ਦਿਖਾਇਆ ਨਹੀਂਗਾ, ਤੇ ਬਾਕੀ ਫਿਰ ਕਦੇ ਆਏ ਦਿੱਲੀ ਤੁਹਾਨੂੰ ਵਧੀਆ ਵਲੌਗ ਘੈਂਟ ਘੈਂਟ ਦਿਖਾਵਾਂਗੇ। ਤੇ ਜੇ ਚੰਗਾ ਲੱਗਿਆ ਤੇ ਗਾਂਧੀ ਦਰਸ਼ਨ, ਆਈ ਲਵ ਗਾਂਧੀ ਦਰਸ਼ਨ। ਦੇਖੋ ਗੇਟ ਨੰਬਰ ਦੋ, ਜ਼ਰੂਰ ਆਇਓ ਕਦੇ ਆਇਓ। ਤੇ ਓਕੇ, ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ ਜਲਦੀ, ਬਹੁਤ ਜਲਦ। ਓਨਾ ਚਿਰ ਬਾਏ, ਸੀ ਯੂ.